ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਤੁਹਾਡੇ ਨਾਲ ਜੋ ਸਾਂਝੀਆਂ ਕੀਤੀਆਂ ਨੇ ਗੁਰਦਾਸਪੁਰ ਤੋਂ ਸਾਡੇ ਪੱਤਰਕਾਰ ਨੇ। ਤੁਹਾਨੂੰ ਦੱਸ ਦਈਏ ਕਿ ADC Gurdaspur ਇੱਕ ਵਾਰੀ ਫੇਰ ਤੋਂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ADC ਸਾਹਿਬ ਜਦੋਂ ਦੇ ਵੀ ਆਏ ਨੇ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਕੰਮ ਕੀਤੇ ਤੇ ਕੰਮ ਕਰਦੇ ਵੀ ਪਏ ਨੇ। ਹਰ ਵਾਰ ਜਿਹੜਾ ਆ ਪਬਲਿਕਲੀ ਜਾ ਕੇ ਪਬਲਿਕ ਦੇ ਕੰਮ ਸਵਾਰਦੇ ਹੋਏ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜਿੰਨੀਆਂ ਵੀ ਅਵੈਧ ਜਗ੍ਹਾ ਮੱਲੀਆਂ ਹੋਈਆਂ ਸੀ ਦੁਕਾਨਦਾਰਾਂ ਨੇ, ਪਹਿਲਾਂ ਤਾਂ ਉਹਨਾਂ ਨੇ ਉਹ ਖਾਲੀ ਕਰਵਾਈਆਂ, ਤਾਂ ਹੁਣ ਉਹਨਾਂ ਨੇ ਕਿਹਾ ਕਿ ਜਦੋਂ ਮੈਨੂੰ ਲੋਕਾਂ ਦੇ ਕੋਲੋਂ ਸ਼ਿਕਾਇਤਾਂ ਮਿਲੀਆਂ ਕਿ ਬਾਜ਼ਾਰਾਂ ਦੇ ਵਿੱਚ ਲੋਕ ਆਪਣੀਆਂ ਗੱਡੀਆਂ ਖੜ੍ਹੀਆਂ ਕਰ ਜਾਂਦੇ ਤੇ ਆਪਣੀਆਂ ਗੱਡੀਆਂ ਖੜ੍ਹੀਆਂ ਕਰਨ ਤੋਂ ਬਾਅਦ ਜਿਹੜਾ ਨੇ ਇੱਧਰ ਉੱਧਰ ਚਲੇ ਜਾਂਦੇ ਨੇ, ਤਾਂ ਉਹਨਾਂ ਨੇ ਉਹਨਾਂ ਦੀਆਂ ਸ਼ਿਕਾਇਤਾਂ ਸੁਣਦੇ ਹੋਏ ਬਾਜ਼ਾਰ ਦੇ ਵਿੱਚ ਇੱਕ ਵਾਰੀ ਫੇਰ ਤੋਂ ਆਪਣਾ ਐਕਸ਼ਨ ਸ਼ੁਰੂ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਪੁਲਿਸ ਦੇ ਨਾਲ ਉਹਨਾਂ ਨੇ ਗੁਰਦਾਸਪੁਰ ਸ਼ਹਿਰ ਦੀਆਂ ਗਲੀਆਂ ਤੇ ਸੜਕਾਂ ਦੇ ਵਿੱਚ ਜਿਹੜਾ ਆ ਉਹ ਜਾ ਕੇ ਦੇਖਿਆ ਕਿ ਸੱਚਮੁੱਚ ਲੋਕ ਗੱਡੀਆਂ ਸਕੂਟੀਆਂ ਜਿਹੜੀਆਂ ਨੇ ਆਪਣੀਆਂ ਰੋਡ ਦੇ ਵਿਚਕਾਰ ਖੜ੍ਹੀਆਂ ਕਰ ਜਾਂਦੇ ਤੇ ਇਹ ਇੱਧਰ ਉੱਧਰ ਚਲੇ ਜਾਂਦੇ, ਜਿਹਦੇ ਨਾਲ ਰਾਹ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਆ ਉਹ ਟ੍ਰੈਫਿਕ ਨਜ਼ਰ ਆਉਂਦੀ ਏ। ਤੁਹਾਨੂੰ ਦੱਸ ਦਈਏ ਕਿ ਹੁਣ ADC ਸਾਹਿਬ ਨੇ ਉਹਨਾਂ ਸਾਰਿਆਂ ਨੂੰ ਹਦਾਇਤਾਂ ਦਿੰਦੇ ਹੋਏ ਕਹਿ ਦਿੱਤਾ ਆ, ਨਾਲ ਦੀ ਨਾਲ ਲੋਕਾਂ ਨੂੰ ਵਾਰਨ ਵੀ ਕੀਤਾ ਕਿ ਅਗਰ ਤੁਸੀਂ ਦੁਬਾਰਾ ਤੋਂ ਇੱਦਾਂ ਦੀ ਗਲਤੀ ਕਰੋਗੇ ਤਾਂ ਤੁਹਾਨੂੰ ਹੋ ਸਕਦੀ ਏ ਵੱਡੀ ਜੁਰਮਾਨੇ ਦੀ ਰਕਮ ਪੈ ਸਕਦੀ ਏ, ਤੁਹਾਨੂੰ ਵੱਡਾ ਜੁਰਮਾਨਾ ਹੋ ਸਕਦਾ ਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਮੀਡੀਆ ਰਿਪੋਰਟਾਂ ਤੋਂ ਵੀ ਸਾਨੂੰ ਪਤਾ ਲੱਗਦਾ ਰਹਿੰਦਾ ਆ ਕਿ ਕਿੱਥੇ ਕੀ ਹੋ ਰਿਹਾ ਤੇ ਅਸੀਂ ਇਮੀਡੀਏਟਲੀ ਇਹ ਕੰਮ ਕਰਨ ਦੇ ਲਈ ਅੱਗੇ ਆ ਜਾਂਦੇ ਹਾਂ। ਹੁਣ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਉਹਨਾਂ ਨੇ ਦੁਕਾਨਾਂ ਤੇ ਰੇਹੜੀਆਂ ਨੂੰ ਵੀ ਜਿਹੜਾ ਆ ਉਹ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਜੇਕਰ ਤੁਹਾਡੇ ਸਾਹਮਣੇ ਕੋਈ ਸੈਂਟਰ ਦੇ ਵਿੱਚ ਜਾਂ ਰੋਡ ਦੇ ਵਿਚਕਾਰ ਗੱਡੀ ਸਕੂਟੀ ਖੜ੍ਹੀ ਕਰਦਾ ਤਾਂ ਉਸ ਨੂੰ ਤੁਸੀਂ ਖੁਦ ਹੀ ਕਹਿ ਦਿਓ ਕਿ ਗੱਡੀਆਂ ਅੱਗੇ ਨਾ ਲਾਉਣ ਤੇ ਸਾਈਡ 'ਤੇ ਕਰਕੇ ਲਾਉਣ। ਜੇਕਰ ਉਹ ਨਹੀਂ ਮੁੜਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਮੋਟਾ ਚਲਾਨ ਜਿਹੜਾ ਆ ਹੋ ਸਕਦਾ ਆ। ਨਾਲ ਦੀ ਨਾਲ ਉਹਨਾਂ ਨੇ ਰੇਹੜੀਆਂ ਵਾਲਿਆਂ ਨੂੰ ਕਿਹਾ ਕਿ ਅਗਰ ਤੁਸੀਂ ਰੇਹੜੀਆਂ ਥੋੜ੍ਹੀਆਂ ਪਿੱਛੇ ਕਰਕੇ ਲਗਾਓਗੇ ਤਾਂ ਆਰਾਮ ਦੇ ਨਾਲ ਗਾਹਕ ਵੀ ਤੁਹਾਡੇ ਕੋਲੋਂ ਸੌਦਾ ਖਰੀਦ ਸਕਦਾ ਤੇ ਤੁਹਾਡਾ ਕੰਮ ਵੀ ਜਿਹੜਾ ਆ ਵਧੀਆ ਹੋ ਸਕਦਾ ਆ। ਤਸਵੀਰਾਂ ਦੇਖਦੇ ਪਏ ਹੋ ਤੁਸੀਂ DPC Punjabi ਦੇ ਉੱਤੇ, DC ਸਾਹਿਬ ਨੇ ਕੀ ਕਿਹਾ, ਆਓ ਸੁਣ ਲੈਂਦੇ ਹਾਂ।
ਹਾਂਜੀ ਸਰ, ਅੱਜ ਦੀ ਕਾਰਵਾਈ ਬਾਰੇ ਦੱਸੋ।
ਦੇਖੋ ਜੀ, ਅੱਜ ਦਾ ਮੈਂ ਕਿ ਨਾ ਮੈਂ ਜਦੋਂ ਅਸੀਂ ਪਿਛਲੀ ਵਾਰ ਦੁਕਾਨਦਾਰਾਂ ਦੀ ਅੱਗੇ ਜੇ ਵਾਧੇ ਤੋੜੇ ਸੀਗੇ, ਹਮੇਸ਼ਾ ਸਾਨੂੰ ਇੱਕ ਮੈਸੇਜ ਲੱਗਿਆ ਕਿ ਸਰ ਸਾਡੇ ਨਾਲ ਜੋ ਤੁਸੀਂ ਕੀਤਾ ਹੈ, ਤੇ ਸ਼ਾਮ ਨੂੰ ਤੁਸੀਂ ਵੇਖੋ ਕਿ ਗੱਡੀਆਂ ਵਾਲੇ ਮੋਟਰਸਾਈਕਲ ਸੜਕ ਦੇ ਵਿੱਚ ਲਾ ਕੇ ਚੱਲ ਜਾਂਦੇ ਆ। ਅਸਲ ਮੇਨ ਪਰੇਸ਼ਾਨੀ ਉਹ ਹੈ। ਇਸੇ ਸੰਬੰਧੀ ਅੱਜ ਅਸੀਂ ਟਾਈਮ ਕੱਢ ਕੇ ਜ਼ਰੂਰ ਆਇਆ ਲੋਕਾਂ ਦੀ ਜੋ ਸਮੱਸਿਆ ਆ ਰਹੀ ਉਹਦਾ ਹੱਲ ਕੱਢਣ ਲਈ। ਤੇ ਤੁਸੀਂ ਵੀ ਵੇਖਿਆ, ਸਾਰੇ ਪੱਤਰਕਾਰ ਵੀਰਾਂ ਨੇ, ਮੇਰੇ ਨਾਲ ਹੋਰ ਪਬਲਿਕ ਹੈ, ਉਹਨਾਂ ਨੇ ਵੇਖਿਆ ਕਿ ਵਾਕਈ ਜਿਹੜੇ ਮੋਟਰਸਾਈਕਲ ਤੇ ਗੱਡੀਆਂ ਬਿਲਕੁਲ ਵਿਚਕਾਰ ਲੱਗੇ ਹੈ, ਦੁਕਾਨ ਦੇ ਨਾਲ ਜਿਹੜੀ ਜਗ੍ਹਾ ਉਹਨੂੰ ਬਿਲਕੁਲ ਛੱਡ ਦਿੱਤਾ, ਕਿਸੇ ਦਾ ਕੋਈ ਡਰ ਪਰਵਾਹ ਨਹੀਂ। ਤੇ ਹੁਣ ਅੱਜ ਦੀ ਜਿਹੜੀ ਸਾਡੀ ਕਾਰਵਾਈ ਨਹੀਂ ਕਵਾਂਗਾ, ਅੱਜ ਦਾ ਮੇਰਾ ਲੋਕਾਂ ਨਾਲ ਮਿਲਣ ਦਾ ਇੱਕ ਵਿਚਾਰ ਸੀਗਾ, ਮੈਂ ਉਹਨਾਂ ਦੇ ਵਿਚਾਰ ਸੁਣੇ ਤੇ ਜਿਹੜੀਆਂ ਪਬਲਿਕ ਦੀ ਪ੍ਰੋਬਲਮ ਸੀ ਉਹ ਜੈਨੂਅਨਲੀ ਦਿਖੀਆਂ।
ਤੇ ਤੁਹਾਡੇ ਮੀਡੀਅਮ ਰਾਹੀਂ ਮੈਂ ਇਹੀ ਕਹਿਣਾ ਚਾਹਾਂਗਾ, ਅੱਜ ਦੀ ਜਿਹੜੀ ਮੇਰੀ ਵਾਕ ਹੈ, ਇੱਕ ਮੈਸੇਜ ਹੈ ਸਾਡੀ ਪਬਲਿਕ ਨੂੰ, ਜਿਹੜੇ ਪਿੰਡਾਂ ਚੋਂ ਸ਼ਹਿਰਾਂ ਚੋਂ ਆਉਂਦੇ ਨੇ, ਤੁਸੀਂ ਦੁਕਾਨਦਾਰਾਂ ਦੀ ਦੁਕਾਨਦਾਰੀ ਵਧਾਉਣ ਲਈ ਉਹਨਾਂ ਦੇ ਨਾਲ ਸਹਿਯੋਗ ਦਿਓ, ਨਾ ਕਿ ਤੁਸੀਂ ਆਪਣੀ ਉਹ ਕਰਕੇ ਚੌਧਰ ਕਰਕੇ ਤੁਸੀਂ ਵਿੱਚ ਲਾ ਕੇ ਮੋਟਰਸਾਈਕਲ, ਇੱਕ ਮੋਟਰਸਾਈਕਲ ਲਾਉਣ ਦੇ ਨਾਲ 50 ਗੱਡੀਆਂ ਰੁਕ ਗਈਆਂ। ਜਿਹਨੇ ਅੱਧੇ ਘੰਟੇ 'ਚ ਸ਼ੋਪਿੰਗ ਕਰਕੇ ਵਾਪਸ ਜਾਣਾ ਸੀ, ਉਹਨੂੰ 3 ਘੰਟੇ ਲੱਗ ਗਏ, ਹਨਾ। ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ। ਅਸੀਂ ਰਲ ਮਿਲ ਕੇ ਇੱਕ ਆਪਣੇ ਜ਼ਿੰਮੇਵਾਰ ਜਿਹੜੇ ਆ ਗੁਰਦਾਸਪੁਰੀਏ ਬਣਨਾ ਹੈ, ਜ਼ਿੰਮੇਵਾਰ ਨਾਗਰਿਕ ਬਣਨਾ ਹੈ ਤੇ ਕਿਸੇ ਤਰ੍ਹਾਂ ਦੇ ਵੀ ਉਹੋ ਜਿਹੀ ਜਿਹੜੀ ਬਿਲਕੁਲ ਇਲੀਗਲ ਜਿਹੜੀ ਪਾਰਕਿੰਗ ਹੈ, ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਸਖਤ ਤੋਂ ਸਖਤ ਕਾਰਵਾਈ ਕੀਤੀ।
ਦੇਖਿਆ ਗਿਆ ਹੈ ਕਿ ਦੁਕਾਨਦਾਰ ਵੀ ਪਰੇਸ਼ਾਨ ਹੋ ਜਾਂਦੇ ਆ ਕਿਉਂਕਿ ਗਾਹਕ ਆ ਜਾਂਦੇ ਆ, ਗੱਡੀਆਂ ਲਗਾ ਦਿੰਦੇ ਆ ਤੇ ਮੰਨਦੇ ਨਹੀਂ ਹੈ। ਇਹਦੇ ਲਈ ਟ੍ਰੈਫਿਕ ਪੁਲਿਸ ਦੀ ਰੈਗੂਲਰ ਇੱਧਰ ਚਾਹੀਦੀ ਹੈ ਰੂਟੀਨ 'ਚ।
ਦੇਖੋ ਜੀ, ਇਹ ਬੀਇੰਗ ਇੱਥੋਂ ਦੇ ਅਫਸਰ ਮੌਜੂਦਾ ਮੇਰੀ ਜ਼ਿੰਮੇਵਾਰੀ ਬਣਦੀ ਹੈ। ਹੁਣ ਦੁਕਾਨਦਾਰ ਮੈਂ ਬੁਲਾਏ ਸੀਗੇ, ਮੈਂ ਉਹਨਾਂ ਨੂੰ ਇਹੀ ਕਿਹਾ ਕਿ ਤੁਹਾਡੀ ਵੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਹੈ, ਜੇ ਤੁਹਾਡੀ ਦੁਕਾਨ ਦੇ ਅੱਗੇ ਕੋਈ ਸੜਕ ਦੇ ਵਿੱਚ ਲਾ ਰਿਹਾ, ਤੁਸੀਂ ਉਹਨੂੰ ਮੈਸੇਜ ਦਿਓ, ਕਾਕਾ ਨਹੀਂ ਜੀ, ਇਹ ਗਲਤ ਹੈ, ਤੂੰ ਅੱਗੇ ਕਰਕੇ ਲਾ, ਹਨਾ। ਤੇ ਇਸ ਕਰਕੇ ਦੁਕਾਨਦਾਰਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਅੱਜ ਦਾ ਇੱਕ ਸਾਡੀ ਤਾਂ ਜ਼ਿੰਮੇਵਾਰੀ ਬਣਦੀ ਬਣਦੀ ਹੈ, ਹੁਣ ਤੁਹਾਡੀ ਗਾਹਕੀ ਲਈ ਤੁਹਾਡੀ ਵੀ ਜ਼ਿੰਮੇਵਾਰੀ, ਤੁਹਾਡੇ ਕੋਲ ਗਾਹਕ ਆਏ, ਉਹਨੂੰ ਸਮਝਾਓ ਕਿ ਨਹੀਂ ਕਾਕਾ, ਅੰਦਰ ਕਰਕੇ ਲਾ, ਤਾਂ ਕਿ ਹੋਰ ਕੋਈ ਗਾਹਕ ਵੀ ਮੇਰਾ ਨਾਲ ਕਰਕੇ ਖੜਾ ਕਰ ਸਕੇ।
ਲੇਕਿਨ ਤੁਸੀਂ ਤੇ ਲਗਾਤਾਰ ਨਹੀਂ ਆ ਸਕਦੇ, ਟ੍ਰੈਫਿਕ ਪੁਲਿਸ ਨੂੰ ਲਗਾਤਾਰ ਗਸ਼ਤ ਕਰਨੀ ਚਾਹੀਦੀ ਹੈ ਬਾਜ਼ਾਰ 'ਚ।
ਦੇਖੋ ਜੀ, ਇਹ ਸਾਡਾ ਲਗਾਤਾਰ ਰਹੇਗਾ। ਅੱਜ ਮੈਂ ਕੀਤੀ ਹੈ, ਮੈਂ ਕੱਲ ਨੂੰ ਫੇਰ ਵਾਕ ਕਰਾਂਗਾ, ਹਨਾ। 2-4 ਦਿਨ ਬਾਅਦ ਦੇਖਣਾ ਕੀ ਫਰਕ ਪਿਆ। ਅਸੀਂ ਰੱਖਾਂਗੇ ਕੰਟੀਨਿਊਸਲੀ, ਟ੍ਰੈਫਿਕ ਪੁਲਿਸ ਮੇਰੇ ਨਾਲ ਹੈ, ਚਲਾਨ ਬੁੱਕਾ ਸਾਡੇ ਨਾਲ ਹੈ। ਪਹਿਲੀ ਹੁੰਦੀ ਹੈ ਹਮੇਸ਼ਾ ਸਾਡੀ ਰਿਸਪੌਂਸਿਬਿਲਟੀ ਵੀਰੇ ਵਾਰਨਿੰਗ ਦੇਣੀ, ਪਬਲਿਕ ਨੂੰ ਮੈਸੇਜ ਦੇਣਾ, ਉਹ ਅਸੀਂ ਅੱਜ ਦੇ ਦਿੱਤਾ ਹੈ। ਨੈਕਸਟ ਟਾਈਮ ਅਸੀਂ ਪ੍ਰੋਪਰ ਪੂਰੀ ਕਾਰਵਾਈ ਕਰਾਂਗੇ। ਕੋਈ ਵੀ ਗੱਡੀ ਗਲਤ ਲੱਗੀ, ਕੋਈ ਮੋਟਰਸਾਈਕਲ ਲੱਗਿਆ, ਉਹਨੂੰ ਬਿਲਕੁਲ ਨਹੀਂ ਬਰਖਾਸਤ।
ਇੱਕ ਹੋਰ ਵੱਡਾ ਕਾਰਨ ਹੈ ਰੇਹੜੀ ਵਾਲਿਆਂ ਦਾ, ਰੇਹੜੀ ਵਾਲੇ ਸੈਂਟਰ 'ਚ ਲਗਾ ਦਿੰਦੇ ਆ, ਉਹ ਵੀ ਵੱਡਾ ਕਾਰਨ ਹੈ।
ਤੇ ਇਹੀ ਗੱਲ ਮੈਨੂੰ ਪਹਿਲਾਂ ਮੀਡੀਅਮ ਰਾਹੀਂ ਤੁਹਾਡੇ ਮਾਧਿਅਮ ਪ੍ਰੈਸ ਵੀਰਾਂ ਨੇ ਵੀ ਦੱਸੀ ਸੀਗੀ ਕਿ ਦੁਕਾਨਦਾਰ 100 ਰੁਪਇਆ ਲੈ ਲੈਂਦੇ ਆ ਤੇ ਕਹਿੰਦੇ ਮੇਰੇ ਅੱਗੇ ਲਾ ਲਾ। ਹੁਣ ਪਿੱਛੇ ਇੱਕ ਰੇਹੜੀ ਵਾਲਾ ਸੀਗਾ, ਪ੍ਰੈਸ ਮੇਰੀ ਨਾਲ ਸੀਗੀ, ਮੈਂ ਉਹਨੂੰ ਪੁੱਛਿਆ ਕਿ ਦੱਸ ਬਈ, ਮੀਡੀਆ ਸਾਰਾ ਇੱਥੇ ਹੈ, ਕੀ ਦੁਕਾਨਦਾਰ ਨੇ ਪੈਸੇ ਲਏ ਤੇਰੇ ਕੋਲ, ਹਨਾ? ਉਹਨੇ ਮਨਾ ਕਰਤਾ ਕਿ ਨਹੀਂ ਲਏ। ਤੇ ਮੈਂ ਦੂਜਾ ਵੇਖਿਆ, ਉਹਨੇ ਲਾਈਨ ਦੇ ਪਿੱਛੇ ਲਾਈ ਦੀ। ਹੁਣ ਦੇਖੋ, ਜੇ ਕੋਈ ਲਾਈਨ ਦੇ ਪਿੱਛੇ ਰੋਜ਼ਗਾਰ ਕਮਾਉਣ ਲਈ ਕਹਿ ਰਿਹਾ, ਮੈਂ ਕਿਸੇ ਦਾ ਰੋਜ਼ਗਾਰ ਨਹੀਂ ਮਾਰਨਾ। ਅਸੀਂ ਰੋਜ਼ਗਾਰ ਵਧਾਉਣ ਲਈ ਕੰਮ ਕਰਨੇ ਆ, ਨਾ ਕਿ ਘਟਾਉਣ ਲਈ। ਦੂਸਰੀ ਗੱਲ, ਮੈਂ ਦੁਕਾਨਦਾਰਾਂ ਨੂੰ ਸਖਤ ਮੈਂ ਇੱਕ ਕਵਾਂਗਾ ਕਿ ਅਪੀਲ ਹੈ ਕਿ ਕਿਸੇ ਵੀ ਰੇਹੜੀ ਕੋਲੋਂ 100, 50, 200 ਅਗਰ ਸਾਨੂੰ ਕਿਤੇ ਪ੍ਰੂਫ ਆ ਗਿਆ, ਹਨਾ, ਡਾਕੂਮੈਂਟਰੀ ਪ੍ਰੂਫ ਆ ਗਿਆ ਜਾਂ ਲਿਖਤੀ ਚ ਪ੍ਰੂਫ ਆ ਗਿਆ ਜਾਂ ਹੋਰ ਸਬੂਤ ਆ ਗਿਆ, ਫਿਰ ਦੁਕਾਨਦਾਰ ਨੂੰ ਅਸੀਂ ਛੱਡਾਂਗੇ। ਪਿਛਲੇ ਸਾਲਾਂ ਦੇ ਜਿੰਨੀਆਂ ਵੀ ਰੇਹੜੀ ਲੱਗੀਆਂ, ਅਸੀਂ ਔਰ ਵਿਆਜ ਸਮੇਤ ਜਿਹੜੀ ਹੈ ਉਹ ਸਾਰੀ ਉਹਦੇ ਕੋਲ ਵਸੂਲੀ ਕਰਾਂਗੇ।
ਜ਼ਿਆਦਾਤਰ ਬਾਜ਼ਾਰਾਂ 'ਚ ਵਾਈਟ ਲਾਈਨ ਔਰ ਯੈਲੋ ਲਾਈਨ ਨਹੀਂ ਲੱਗੀਆਂ, ਉਹਦੇ ਲਈ ਐਡਮਿਨਿਸਟ੍ਰੇਸ਼ਨ ਕੁਝ ਕਰੇ।
ਦੇਖੋ ਜੀ, ਆ ਮੈਂ ਹੁਣ ਜਿਸ ਨਾਲ ਨਾਲ ਆ ਰਿਹਾ, ਯੈਲੋ ਲਾਈਟ ਲੱਗੀ ਹੋਈ ਸੀਗੀ, ਮੈਂ ਤਾਂ ਹੀ ਕਹਿ ਰਿਹਾ। ਜਿੱਥੇ ਜਿੱਥੇ ਨਹੀਂ ਲੱਗੀ, ਮੈਂ ਈਓ ਨੂੰ ਪਹਿਲਾਂ ਵੀ ਕਿਹਾ ਤੇ ਹੁਣ ਉਹ ਵੀ ਅਸੀਂ ਕਰ ਰਹੇ ਹਾਂ।
ਹਨੂੰਮਾਨ ਚੌਕ ਵਾਲੀ ਸਾਈਡ ਤੇ ਚਲੋ, ਲਾਇਬ੍ਰੇਰੀ ਰੋਡ ਵਾਲੀ ਸਾਈਡ ਤੇ ਚਲੋ, ਕਿਤੇ ਨਹੀਂ ਲੱਗੀ।
ਬਿਲਕੁਲ ਠੀਕ ਆ, ਅੱਜ ਤੁਸੀਂ ਦੱਸਿਆ, ਇਹ ਵੀ ਵਿਦ ਇਨ ਕਮਿੰਗ ਡੇਜ਼ ਅਸੀਂ ਯੈਲੋ ਲਾਈਟ ਪ੍ਰੋਪਰ ਲਵਾਵਾਂਗੇ।
ਇੱਕ ਸੇਲ ਦਾ ਸੰਡੇ ਨੂੰ ਬਹੁਤ ਰਸ਼ ਹੁੰਦਾ ਵਾ, ਸੈਂਟਰ ਵਿੱਚ ਸੜਕ ਦੇ ਵਿੱਚ ਲੱਗੀਆਂ ਹੁੰਦੀਆਂ ਸੇਲਾਂ, ਉਹਦੇ ਲਈ ਕੁਝ ਕੀਤਾ ਜਾ ਰਿਹਾ?
ਦੇਖੋ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਰਸ਼ ਵਾਲਾ ਏਰੀਆ, ਹੁਣ ਰਸ਼ ਵਾਲਾ ਏਰੀਆ ਮੈਂ ਚੱਲ ਕੇ ਵੇਖਾਂਗਾ, ਵੇਖ ਕੇ ਜਿੱਥੇ ਜਿੱਥੇ ਕੋਈ ਮੁਸ਼ਕਲ ਲੱਗਦੀ ਹੈ ਜਾਂ ਕੋਈ ਇਨਕਰੋਚਮੈਂਟ ਹਟਾਣੀ ਆ, ਉਹ ਹਟਾਈ ਜਾਏਗੀ। ਜੇ ਕੋਈ ਗੱਡੀਆਂ ਲੱਗ ਰਹੀਆਂ ਸਾਹਮਣੇ, ਦੁਕਾਨਦਾਰ ਨੂੰ ਹਦਾਇਤ ਕਰ ਦਿੱਤੀ ਜਾਵੇਗੀ। ਜੇ ਰੇਹੜੀਆਂ ਵਾਲਿਆਂ ਨੇ ਨਜਾਇਜ਼ ਤੌਰ ਤੇ ਲਾਈ ਹੈ, ਉਹ ਵੀ ਹਟਾਈਆਂ ਜਾਣਗੀਆਂ।